ਦਾ ਸੀ ਬਾਬਰ, ਕਿੰਨੇ ਕੁ ਮੁਸਲਮਾਨੀ, ਮੈਂ ਕਿਸੇ ਨੂੰ ਨਿੰਦਦਾ ਨਹੀਂ, ਜਿਹੜੇ ਰਾਜੇ ਜਿਹੜੇ ਭਿੜਦੇ ਸੀ, ਗੁਰੂ ਦੇ ਫਲਸਫੇ ਦੇ ਨਾਲ ਝਗੜਾ ਕਰਦੇ ਸੀ, ਉਹਨਾਂ ਦੀਆਂ ਸ਼ਾਇਦ ਅੱਜ ਮਜ਼ਾਰਾਂ ਦੇ ਉੱਤੇ ਕੋਈ ਦੀਵਾ ਜਗਾਉਣ ਵਾਲਾ ਨਾ ਹੋਵੇ। ਕੀ ਵਾਧਾ ਆ ਸਿੱਖਾਂ ਦੇ ਵਿੱਚ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਗੁਰਤਾ ਗੱਦੀ ਸਤਿਗੁਰੂ ਜੀ ਨੇ ਆਪ ਬਖਸ਼ਿਸ਼ ਕੀਤੀ। ਤੇ ਦੂਸਰਾ ਅਸੀਂ ਕਹਿੰਦੇ ਦੀਵੇ ਨਾਲ ਦੀਵਾ ਜਗਦਾ, ਇਹ ਗੁਰਸ਼ਬਦ ਦਾ ਸਤਿਗੁਰੂ ਜੀ ਨੇ ਆਪ ਵੀ ਤੇ ਆਪਣੇ ਗੁਰੂ ਕੇ ਸਿੱਖਾਂ ਨੂੰ ਵੀ ਇਹ ਬਖਸ਼ਿਸ਼ ਕੀਤੀ। ਪਵਿੱਤਰ ਗੁਰਬਾਣੀ ਜਿਹੜਾ ਭਾਈ ਇਹਦੇ ਵਿੱਚ ਤਾਰੀ ਲਾਉਂਦਾ, ਉਹ ਫਿਰ ਗੁਰੂ ਸਾਹਿਬ ਜੀ ਹਲਤ ਤੇ ਪਲਤ ਦੋਵੇਂ ਸਹੇਲੀ। ਗੱਲ ਚੱਲੀ ਜੀ ਤਖਤ, ਤਖਤਾਂ ਦਾ ਤਾਂ ਕੋਈ ਝਗੜਾ ਨਹੀਂ, ਤਖਤ ਤਾਂ ਸਤਿਗੁਰੂ ਜੀ ਦੇ ਆਪਣੇ ਸਾਜੇ ਹੋਆ, ਇਹ ਤਾਂ ਨਿਰਮਲਤਾ ਹੀ ਆ, ਨਿਮਰਤਾ ਆ। ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕਰਕੇ ਸਾਰਾ ਕੁਝ ਸਤਿਗੁਰੂ ਜੀ ਨੇ ਆਪ ਹੀ ਸੱਚ ਪ੍ਰਗਟ ਕਰ ਦਿੱਤਾ। ਤੇ ਮੈਨੂੰ ਇਹ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਹ ਸਾਰੇ ਕਾਰਜ ਵੀ ਸਫਲਾ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇਸ ਪਵਿੱਤਰ ਧਰਤੀ ਤੇ ਜਿੱਥੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਚਰਨ ਮੁਬਾਰਕ ਪਾਏ, ਇਸੇ ਸਥਾਨ ਨੂੰ ਸਤਿਗੁਰੂ ਜੀ ਨੇ ਪ੍ਰਕਾਸ਼ਮਾਨ ਹੋ ਕੇ ਦਸਵੇਂ ਰੂਪ ਦੇ ਵਿੱਚ ਇਸ ਪਵਿੱਤਰ ਧਰਤੀ ਨੂੰ ਆਪਣਾ ਬਚਪਨ ਦਾ ਥੋੜਾ ਸਮਾਂ ਇਸ ਧਰਤੀ ਤੇ ਬਤੀਤ ਕੀਤਾ। ਉਹ ਧਰਤੀ ਜਿਸ ਧਰਤੀ ਤੇ ਸਤਿਗੁਰਾਂ ਨੇ ਚਰਨ ਪਾਏ, ਉਹ ਸੋਭਨੀਕ ਤੇ ਪੂਜਨੀਕ ਹੋ ਜਾਇਆ ਕਰਦੀ ਆ। ਪਰ ਜਿਸ ਧਰਤੀ ਤੇ ਸਤਿਗੁਰੂ ਜੀ ਆਪ ਪ੍ਰਕਾਸ਼ਮਾਨ ਹੋਏ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਪ੍ਰਕਾਸ਼ਮਾਨ ਹੋਏ, ਇਹ ਪਵਿੱਤਰਾਂ ਦਾ, ਇਹ ਸਿੱਖਾਂ ਦਾ ਪਵਿੱਤਰ ਧਾਮ ਵੀ ਬਣ ਗਿਆ ਤੇ ਇੱਕ ਸਾਡਾ ਸਿੱਖ ਪੰਥ ਦਾ ਵੱਡਾ ਤਖਤ, ਜਿਸ ਤਖਤ ਨੂੰ ਬਹੁਤ ਵੱਡਾ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ। ਸੋ ਆਪਾਂ ਅੱਜ ਸਾਰੇ ਉਸ ਪਵਿੱਤਰ ਯਾਦ ਵਿੱਚ ਬੈਠੇ ਹਾਂ। ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਿਨਾਂ ਦਾ ਸ਼ਹੀਦੀ ਗੁਰਪੁਰਬ ਜਿਹੜਾ ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਉਸ ਪਵਿੱਤਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾਣਾ, ਉਹ ਮਹਾਨ ਨਗਰ ਕੀਰਤਨ ਜਿਹੜਾ ਅੱਜ ਅੱਧੀ ਰਾਤ ਨੂੰ ਤੁਹਾਡੇ ਕੋਲ ਪਹੁੰਚੂਗਾ ਤੇ ਅੰਮ੍ਰਿਤ ਵੇਲੇ ਆਪਾਂ ਗੁਰੂ ਚਰਨਾਂ 'ਚ ਅਰਦਾਸ ਕਰਕੇ ਇਸ ਤਖਤ ਸਾਹਿਬ ਤੋਂ ਵਿਦਾਇਗੀ ਵੀ ਦੇਣੀ ਹੈ। ਮੈਂ ਧੰਨਵਾਦ ਕਰਦਾ ਇੱਥੋਂ ਦੀ ਸਮੁੱਚੀ ਮੈਨੇਜਮੈਂਟ ਦਾ, ਪ੍ਰਧਾਨ ਸਾਹਿਬ ਤੇ ਸਮੇਤ ਇਹਨਾਂ ਦੇ ਜਨਰਲ ਸਕੱਤਰ ਤੇ ਦੂਸਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਸਹਿਯੋਗ ਕਰਕੇ, ਕਿਉਂਕਿ ਸਾਰੀ ਖੇਡ ਤਾਂ ਗੁਰੂ ਦੀ ਆ, ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਹਰ ਇੱਕ ਸੰਸਥਾ ਉਹ ਸਤਿਕਾਰਯੋਗ ਆ, ਪਰ ਇਹ ਕਿਉਂਕਿ ਸਿੱਖਾਂ ਦੇ ਵਿੱਚ ਸਤਿਗੁਰੂ ਜੀ ਨੇ ਵਿਲੱਖਣ ਪੱਖ ਬਖਸ਼ਿਸ਼ ਕੀਤਾ ਸਿੱਖਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਰਬੱਤ ਖਾਲਸਾ ਦੇ ਰੂਪ ਦੇ ਵਿੱਚ ਚੋਣ ਹੁੰਦੀ ਆ, ਤੇ ਜਿਹੜੇ ਸਮੁੱਚੇ ਪਵਿੱਤਰ ਗੁਰਧਾਮਾਂ ਦਾ ਜਿਹੜੇ ਪੰਜਾਬ, ਚੰਡੀਗੜ੍ਹ, ਹਿਮਾਚਲ, ਹਰਿਆਣੇ ਦੇ ਵਿੱਚ, ਯੂਪੀ ਦੇ, ਆਪਣੇ ਰਾਜਸਥਾਨ ਦੇ ਵਿੱਚ ਉਹਨਾਂ ਦਾ ਪ੍ਰਬੰਧ ਵੀ ਚਲਾਉਂਦੀ ਆ। ਸੋ ਮੈਂ ਜਿੱਥੇ ਅੱਜ ਇਸ ਮਹਾਨ ਨਗਰ ਕੀਰਤਨ ਦੀ ਆਮਦ ਦੇ ਵਿੱਚ ਤੁਸੀਂ ਸਾਰੀ ਸੰਗਤ ਰੂਪੀ ਬੈਠੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਇੱਕ ਬੇਨਤੀ ਕਰਕੇ ਛੁੱਟੀ ਲੈ ਲਵਾਂ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਚੌਦਾਂ ਸੌ ਉਣਹੱਤਰ ਦੇ ਵਿੱਚ ਇਸ ਧਰਤੀ ਤੇ ਪ੍ਰਕਾਸ਼ਮਾਨ ਹੋਏ। ਸਰੀਰ ਕਰਕੇ ਸਤਿਗੁਰੂ ਜੀ ਦਾ ਪ੍ਰਕਾਸ਼ ਉਸ ਪਵਿੱਤਰ ਨਨਕਾਣੇ ਦੀ ਧਰਤੀ ਤੇ ਹੋਇਆ। ਜਰਾ ਨਿਗਾਹ ਮਾਰਿਓ, ਦੌਲਤਾਂ ਜਿਹੜੀ ਦਾਈ, ਜਿਹੜੀ ਉਸ ਵੇਲੇ ਇੱਕ ਪ੍ਰੈਵਲੈਂਟ ਕਸਟਮ ਚੱਲਦੀ ਸੀ, ਜਿਹਨੂੰ ਆਪਾਂ ਕਹਿ ਦਿੰਦੇ ਇੱਕ ਸਿਸਟਮ ਚੱਲਦਾ ਸੀ ਕਿ ਜੇ ਬੱਚਾ ਹੋਇਆ, ਬੇਟਾ ਹੋਇਆ, ਝੋਲੀ 'ਚ ਵੱਧ ਖੈਰ ਪਊ, ਜੇ ਬੇਟੀ ਹੋਈ ਤਾਂ ਕੁਛ ਘੱਟ ਪਊ। ਇਹ ਮਨ ਚਾਅ ਦੇ ਵਿੱਚ ਬੈਠੀ ਸੀ। ਜਿਸਲੇ ਸਤਿਗੁਰੂ ਜੀ ਪ੍ਰਕਾਸ਼ਮਾਨ ਹੋਏ, ਸਤਿਗੁਰਾਂ ਜੀ ਦੇ ਚਿਹਰੇ ਨੂੰ ਦੇਖ ਕੇ ਪਾਗਲ ਹੋਈ ਬਾਹਰ ਨੂੰ ਦੌੜੀ ਤੇ ਪਿਤਾ ਜੀ ਨੇ ਕਿਹਾ ਕਿ ਆ ਜਾ, ਤੇਰੀ ਝੋਲੀ ਦੇ ਵਿੱਚ ਕੁਛ ਪਾਵਾਂ। ਕਹਿੰਦੀ ਹੁਣ ਮੈਨੂੰ ਦੁਨੀਆ ਦਾ ਕੁਛ ਨਹੀਂ ਚਾਹੀਦਾ, ਜੋ ਕੁਛ ਮਿਲਦਾ ਸੀ ਮੈਨੂੰ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਸਤਿਗੁਰੂ ਜੀ ਨੇ ਬਖਸ਼ਿਸ਼ ਕਰ ਦਿੱਤਾ। ਉਹ ਸਤਿਗੁਰਾਂ ਦੀ ਪਹਿਲੀ ਸਿੱਖ ਜਿਸ ਬੀਬੀ ਨੇ ਬੜਾ ਵੱਡਾ ਮਾਣ ਪ੍ਰਾਪਤ ਕੀਤਾ, ਇਹ ਖੇਡ ਗੁਰੂ ਸਾਹਿਬ ਜੀ ਨੇ ਚਲਾਈ ਸੀ। ਫਿਰ ਦੂਸਰਾ ਸਤਿਗੁਰੂ ਜੀ ਨੇ ਪਵਿੱਤਰ ਸਾਨੂੰ ਸ਼ਬਦ ਦੀ ਉਸ ਪਵਿੱਤਰ ਸੁਲਤਾਨਪੁਰ ਦੀ ਧਰਤੀ ਤੋਂ ਸਾਨੂੰ ਆ ਜਿਹੜੀ ਅੱਜ ਸਤਿਗੁਰੂ ਜੀ ਸਾਡੀ ਅਗਵਾਈ ਕਰਦੇ ਆ, ਇਹ ਸਤਿਗੁਰੂ ਜੀ ਨੇ ਸਾਨੂੰ ਗੁਰ ਕੀ ਬਾਣੀ ਦੇ ਰੂਪ ਦੇ ਵਿੱਚ ਬਖਸ਼ਿਸ਼ ਕੀਤੀ ਸੀ। ਤੇ ਮੈਂ ਬੈਠਾ ਸੋਚਦਾ ਸੀ, ਬਾਬਰ ਕਿੰਨੇ ਕੁ ਮੁਸਲਮਾਨੀ, ਮੈਂ ਕਿਸੇ ਨੂੰ ਨਿੰਦਦਾ ਨਹੀਂ, ਜਿਹੜੇ ਰਾਜੇ ਜਿਹੜੇ ਭਿੜਦੇ ਸੀ, ਗੁਰੂ ਦੇ ਫਲਸਫੇ ਦੇ ਨਾਲ ਝਗੜਾ ਕਰਦੇ ਸੀ, ਉਹਨਾਂ ਦੀਆਂ ਸ਼ਾਇਦ ਅੱਜ ਮਜ਼ਾਰਾਂ ਦੇ ਉੱਤੇ ਕੋਈ ਦੀਵਾ ਜਗਾਉਣ ਵਾਲਾ ਨਾ ਹੋਵੇ। ਪਰ ਸਤਿਗੁਰੂ ਜੀ ਨੇ ਜੁਗਾ ਜਗੰਤਰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕਰਕੇ ਆਪਾਂ ਇੱਥੇ ਵੀ ਸਤਿਗੁਰੂ ਦੀ ਸ਼ਰਨ ਬੈਠੇ ਬੈਠੇ ਹਾਂ, ਹਰਮੰਦਰ ਸਾਹਿਬ ਵੀ ਸਤਿਗੁਰੂ ਜੀ ਦੀ ਸ਼ਰਨ ਵਿੱਚ ਬੈਠੇ ਹਾਂ। ਇਹ ਜਿਹੜੀ ਅਦੁੱਤੀ ਖੇਡ ਸਤਿਗੁਰੂ ਜੀ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤੀ ਸੀ, ਇਹੋ ਹੀ ਸਿੱਖਾਂ ਦੇ ਵਿੱਚ ਵਾਧਾ। ਆਮ ਅਕਸਰ ਕਹਿ ਦਿੰਦੇ ਆਪਾਂ ਕਿ ਕੀ ਵਾਧਾ ਆ ਸਿੱਖਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਗੁਰਤਾ ਗੱਦੀ ਸਤਿਗੁਰੂ ਜੀ ਨੇ ਆਪ ਬਖਸ਼ਿਸ਼ ਕੀਤੀ। ਤੇ ਦੂਸਰਾ ਅਸੀਂ ਕਹਿੰਦੇ ਦੀਵੇ ਨਾਲ ਦੀਵਾ ਜਗਦਾ, ਇਹ ਗੁਰਸ਼ਬਦ ਦਾ ਸਤਿਗੁਰੂ ਜੀ ਨੇ ਆਪ ਵੀ ਤੇ ਆਪਣੇ ਗੁਰੂ ਕੇ ਸਿੱਖਾਂ ਨੂੰ ਵੀ ਇਹ ਬਖਸ਼ਿਸ਼ ਕੀਤੀ ਪਵਿੱਤਰ ਗੁਰਬਾਣੀ। ਜਿਹੜਾ ਭਾਈ ਇਹਦੇ ਵਿੱਚ ਤਾਰੀ ਲਾਉਂਦਾ ਉਹ ਫਿਰ ਗੁਰੂ ਸਾਹਿਬ ਜੀ ਹਲਤ ਤੇ ਪਲਤ ਦੋਵੇਂ ਸੁਹੇਲੇ ਕਰ ਦਿੰਦੇ ਆ। ਸੋ ਆਓ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ, ਇਹ ਪਵਿੱਤਰ ਤਖਤ ਜਿੱਥੇ ਆਪਾਂ ਬੈਠੇ ਹਾਂ, ਇਹ ਉਹ ਪਵਿੱਤਰ ਤਖਤ ਆ ਜਿੱਥੇ ਦਸਮ ਪਾਤਸ਼ਾਹ ਜੀ ਨੇ ਆਪਣਾ ਬਚਪਨ ਗੁਜ਼ਾਰਿਆ। ਬਚਪਨ ਨਹੀਂ ਗੁਜ਼ਾਰਿਆ, ਛੋਟੀ ਉਮਰ ਦੇ ਵਿੱਚ ਵੀ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਤੇ ਉਹਦੇ ਨਾਲ ਆਪਾਂ ਉਹਨੂੰ ਕੌਤਕ ਕਹਿ ਲਈਏ ਜਾਂ ਕਰਾਮਾਤਾਂ ਨਾ ਕਹੀਏ, ਪਰ ਸਤਿਗੁਰੂ ਜੀ ਨੇ ਸੱਚ ਸੀ ਨਾ, ਜਿੱਲੇ ਸੱਚ ਹੋਵੇ ਤੇ ਸੱਚ ਨੂੰ ਉਜਾਗਰ ਕਰਨਾ ਪੈਂਦਾ। ਇਸ ਧਰਤੀ ਤੇ ਬਹੁਤ ਸਾਰਿਆਂ ਦੇ ਜਿਹੜੇ ਉਹ ਸੱਚ ਵੀ ਉਜਾਗਰ ਕੀਤੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਅੰਮ੍ਰਿਤ ਵੇਲੇ ਸਾਰੇ ਭਾਈ ਵੱਧ ਤੋਂ ਵੱਧ ਪਹੁੰਚਿਓ ਤਾਂ ਕਿ ਇੱਥੋਂ ਆਪਾਂ ਉਸ ਪਾਤਸ਼ਾਹ ਜੀ ਦੇ ਪਵਿੱਤਰ ਯਾਦ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਆ, ਉਹਦੀ ਆਪਾਂ ਪ੍ਰਾਰੰਭਤਾ ਨਹੀਂ, ਉਹਦੀ ਆਪਾਂ ਵਿਦਾਇਗੀ ਦੇਣੀ ਆ। ਤੇ ਦੂਸਰੀ ਸਾਹਿਬਾਂ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਨੌਵੀਂ ਜੋਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਉਹ ਵੀ ਖਾਲਸੇ ਪੰਥ ਨੇ ਤੇਈ ਤਰੀਕ ਨੂੰ ਮਨਾਉਣਾ ਅਨੰਦਪੁਰ ਦੀ ਧਰਤੀ ਦੇ ਉੱਤੇ। ਤੇ ਉਹਦੇ ਵਿੱਚ ਵੀ ਵੱਧ ਤੋਂ ਵੱਧ ਯਤਨ ਕਰੀਏ। ਤੇ ਗੁਰੂ ਸਾਹਿਬ ਨੇ ਜਿਹੜੇ ਮਹਾਨ ਸਿੱਖਾਂ ਨੂੰ ਮਾਣ ਬਖਸ਼ਿਸ਼ ਕੀਤਾ ਸੀ, ਭਾਈ ਮਤੀ ਦਾਸ, ਭਾਈ ਦਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਆਪਾਂ ਸਾਢੇ ਤਿੰਨ ਸੌ ਸਾਲਾਂ। ਬਾਬਾ ਜੀਵਨ ਸਿੰਘ ਜੀ, ਗੁਰੂ ਸਾਹਿਬ ਜੀ ਕਿਰਪਾ ਕਰਨ ਕਿੱਡੀ ਵੱਡੀ ਸੇਵਾ ਲਈ, ਲੱਖੀ ਸ਼ਾਹ ਬਣਜਾਰਾ ਅਤੇ ਆਦਿਕ ਜਿਨ੍ਹਾਂ ਵੀ ਮਹਾਨ ਸਿੱਖਾਂ ਨੇ ਉਸ ਸਮੇਂ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਵੀ ਆਪਾਂ ਪਵਿੱਤਰ ਸ਼ਹੀਦੀ ਦਿਹਾੜਾ ਗੁਰੂ ਸਾਹਿਬ ਜੀ ਦੇ ਗੁਰਪੁਰਬ ਦੇ ਨਾਲ ਮਨਾਉਣਾ। ਸੋ ਮੈਂ ਫੇਰ ਦੁਬਾਰਾ ਤੋਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਚੇਚੇ ਤੌਰ ਤੇ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਦੀ ਨਾਲ ਇੱਥੋਂ ਦੀ ਸਮੁੱਚੀ ਕਮੇਟੀ ਦਾ, ਜਗਜੋਤ ਸਿੰਘ ਸਾਡੇ ਪ੍ਰਧਾਨ ਸਾਹਿਬ। ਕਈ ਵਾਰੀ ਦੇਖੋ ਇਹ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਖੜਾ ਮੈਂ, ਕਈ ਵਾਰੀ ਪਿੱਛੇ ਗੱਲ ਚੱਲੀ ਜੀ ਤਖਤ, ਤਖਤਾਂ ਦਾ ਤਾਂ ਕੋਈ ਝਗੜਾ ਨਹੀਂ, ਤਖਤ ਤਾਂ ਸਤਿਗੁਰੂ ਜੀ ਦੇ ਆਪਣੇ ਸਾਜੇ ਹੋਆ, ਇਹ ਤਾਂ ਨਿਰਮਲਤਾ ਹੀ ਆ, ਨਿਮਰਤਾ ਆ। ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕਰਕੇ ਸਾਰਾ ਕੁਝ ਸਤਿਗੁਰੂ ਜੀ ਨੇ ਆਪ ਹੀ ਸੱਚ ਪ੍ਰਗਟ ਕਰ ਦਿੱਤਾ। ਤੇ ਮੈਨੂੰ ਇਹ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਇਹ ਸਾਰੇ ਕਾਰਜ ਵੀ ਸਫਲਾ ਕੀਤੇ। ਉਹਨਾਂ ਦੇ ਨਾਲ ਮੇਰੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਉਹਨਾਂ ਦੇ ਨਾਲ ਸਰਦਾਰ ਜਗਵੀਰ ਸਿੰਘ ਜੀ ਮੰਗੇਆਣਾ ਜਿਹੜੇ ਉਦਣ ਦੇ ਨਾਲ ਤੁਰਿਓ ਆ, ਸਰਦਾਰ ਅਜੈਬ ਸਿੰਘ ਜੀ ਅਭਿਆਸੀ, ਮੈਂ ਆ ਰਾਮ ਸਿੰਘ ਜੀ, ਇਹ ਕਹਿੰਦੇ ਜੀ ਰਠੌਰ, ਮੈਂ ਕਿਹਾ ਹੁਣ ਰਠੌਰ ਕੱਟ ਦਈਏ। ਤੇ ਕਈ ਵਾਰੀ ਮੈਨੂੰ ਵੀ ਕਹਿੰਦੇ ਵੀ ਧਾਮੀ ਗੋਤ ਆ ਸਾਡਾ, ਧਾਮੀਆਂ ਪਿੰਡ ਵੀ ਆ, ਪੰਜ ਪਿੰਡ ਆ, ਧਾਮੀਆਂ ਕਲਾਂ, ਧਾਮੀਆਂ ਵਹੀਦੀ, ਧਾਮੀਆਂ ਖੁਰਦ। ਇਹ ਹੁਣ ਰਾਮ ਸਿੰਘ ਮੈਂ ਕਿਹਾ ਸੀ ਬੰਬੇ ਬਣਾ ਦਈਏ ਕਿਉਂਕਿ ਬੰਬੇ ਦੇ ਰਹਿਣ ਵਾਲੇ ਆ, ਇਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਮੇਰੇ ਸਾਥੀ ਪਹੁੰਚੇ ਆ ਸਤਵੀਰ ਸਿੰਘ ਜੀ, ਸਾਡਾ ਧਰਮ ਪ੍ਰਚਾਰ ਦਾ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਰਦਾਰ ਜਗਦੇਵ ਸਿੰਘ ਸਾਡਾ ਜਿਹੜਾ ਮੁੱਖ ਪ੍ਰਚਾਰਕ ਵੀ ਆ। ਕਿਉਂਕਿ ਜਿਸਲੇ ਕੋਈ ਕਾਰਜ ਸ਼ੁਰੂ ਕਰਨੇ ਹੋਣ, ਕਈ ਵਾਰ ਬੰਦੇ ਨੂੰ ਧੁੜਕਾ ਵੀ ਲੱਗਦੀ ਆ ਕਿ ਅਸਾਮ ਦੀ ਧਰਤੀ ਤੋਂ ਤੁਰਨਾ, ਪਰ ਮੈਂ ਇਹਨਾਂ ਸਾਰਿਆਂ ਦੀ ਟੀਮ ਨੂੰ, ਵਿੱਚੇ ਸਾਡੇ ਮੀਤ ਸਕੱਤਰ ਸਾਹਿਬ ਜਗਦੇਵ ਸਿੰਘ ਅਭਿਆਸੀ ਜੀ, ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਕਿ ਗੁਰੂ ਸਾਹਿਬ ਜੀ ਨੇ ਉਸ ਪਵਿੱਤਰ ਧਰਤੀ ਜਿੱਥੇ ਕੇਵਲ ਤਾਂ ਕੇਵਲ ਦੋ ਸਿੱਖਾਂ ਦੇ ਘਰ ਆ, ਉੱਥੋਂ ਨਗਰ ਕੀਰਤਨ ਦੀ ਪ੍ਰਭਤਾ ਕੀਤੀ ਸੀ। ਅੱਜ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਨਗਰ ਕੀਰਤਨ ਲੇਟ ਆਉਂਦਾ, ਕਿਉਂਕਿ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਇਹ ਉਤਸ਼ਾਹ ਕੇਵਲ ਤਾਂ ਕੇਵਲ ਸਤਿਗੁਰੂ ਜੀ ਨੇ ਆਪ ਹੀ ਭਰਿਆ। ਸੋ ਸਾਰਿਆਂ ਦੇ ਜਿੰਨੇ ਵੀ ਸਾਡੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਨਾਲ ਸਾਰੇ ਚੱਲੇ ਹੋ ਆ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸੰਗਤ ਦਾ ਤੇ ਉਚੇਚੇ ਤੌਰ ਤੇ ਇੱਥੋਂ ਦੀ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸੰਗਤ ਦੇ ਦਰਸ਼ਨ ਵੀ ਤੇ ਸਵੇਰੇ ਹੁਣ ਗੁਰੂ ਸਾਹਿਬ ਜੀ ਨੇ ਆਮਦ ਵੀ ਹੋਣੀ ਆ ਤੇ ਸਵੇਰੇ ਆਪਾਂ ਇੱਥੋਂ ਵਿਦਾਇਗੀ ਵੀ ਦੇਣੀ ਅਗਲੇ ਪੜਾਅ ਲਈ। ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਉਂਕਿ ਕਈ ਵਾਰੀ ਰਹਿ ਜਾਂਦਾ ਵੇਸਲਾ ਸਾਡੇ ਵਿੱਚ, ਮੈਂ ਆਪਣੇ ਹੁਣ ਕਮਰੇ 'ਚ ਬੈਠਾ ਸੀ ਉੱਥੇ ਤੇ ਬਾਬਾ ਜੀ ਨੂੰ ਵੀ ਮਿਲ ਕੇ ਆਇਆ, ਪ੍ਰਸ਼ਾਦਾ ਛਕਿਆ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ। ਦੇਖੋ, ਉੱਥੇ ਐਵੇਂ ਸਹਿਬਨ ਗੱਲਾਂ ਚੱਲਦੀਆਂ ਸੀ। ਮੈਂ ਕਿਹਾ ਜੇ ਲੰਗਰ ਛਕਣਾ ਤੇ ਫਿਰ ਭੂਰੀ ਵਾਲੇ ਮਹਾਂਪੁਰਸ਼ਾਂ ਦੇ ਜਾ ਕੇ ਛਕੋ, ਆਨੰਦ ਆ ਜਾਂਦਾ। ਤੇ ਜੇ ਕਾਰ ਸੇਵਾ ਦੇਖੋ ਤੇ ਮੇਰੇ ਖਿਆਲ ਇੰਨੀ ਸੁਥਰੀ ਤੇ ਇੰਨੀ ਮਜ਼ਬੂਤ ਕਾਰ ਸੇਵਾ ਦੇ ਵਿੱਚ ਵੀ ਸਤਿਗੁਰੂ ਜੀ ਨੇ ਕਲਾ ਬਖਸ਼ਿਸ਼ ਕੀਤੀ ਆ। ਤੇ ਧੀਰਜ ਤੇ ਸ਼ਾਂਤੀ ਵਿੱਚ ਰਹਿਣ ਵਾਲੇ ਉਹ ਮਹਾਂਪੁਰਸ਼ ਉਚੇਚੇ ਤੌਰ ਤੇ ਉਦਣ ਉੱਥੇ ਵੀ ਪਹੁੰਚੇ ਸੀ, ਧੋਬੜੀ ਸਾਹਿਬ ਵੀ ਅੱਜ ਵੀ ਪਹੁੰਚੇ ਆ। ਤੇ ਸਾਡੇ ਦੂਸਰੇ ਮਹਾਂਪੁਰਸ਼ ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਇਹ ਮਹਾਂਪੁਰਸ਼ਾਂ ਤੇ ਸਤਿਗੁਰੂ ਜੀ ਦੀ ਅਪਾਰ ਕਿਰਪਾ ਤੇ ਬਖਸ਼ਿਸ਼ ਆ। ਮੈਂ ਕਹਿੰਦਾ ਹੁੰਦਾ ਵੀ ਕਿਸੇ ਨੇ ਤਾਂ ਇੱਕ ਤਖਤ ਤੇ ਸੇਵਾ ਕਰਾਈ ਹੋਊ, ਇਹਨਾਂ ਦੇ ਹਿੱਸੇ ਪੰਜਾਂ ਤਖਤਾਂ ਦੀ ਸੇਵਾ ਆਈ।
ਬੋਲੇ ਸੋ ਨਿਹਾਲ।
ਦਮਦਮਾ ਸਾਹਿਬ ਦੀ ਧਰਤੀ ਤੇ ਹੁਣ ਸੇਵਾ ਚੱਲ ਰਹੀ ਆ। ਸਤਿਗੁਰਾਂ ਦਾ ਪਵਿੱਤਰ ਸਥਾਨ ਜਿਹੜਾ ਗੁਰਦੁਆਰਾ ਪਾਉਂਟਾ ਸਾਹਿਬ, ਮੈਂ ਬੈਠਾ ਹੁਣ ਕਮਰੇ 'ਚ ਇਹ ਵੀ ਡਿਸਕਸ ਕਰਦੇ ਸੀ ਮਹਿਤਾ ਸਾਹਿਬ ਨਾਲ ਕਿ ਮੈਂ ਕਿਹਾ ਐਡੀ ਖੂਬਸੂਰਤ ਉੱਥੇ ਸਾਰੀ ਬੇਸਮੈਂਟ ਤੇ ਸਾਰਾ ਸਤਿਗੁਰੂ ਦਾ, ਕਿਉਂਕਿ ਬਹੁਤ ਵੱਡਾ ਸਮਾਂ ਸਤਿਗੁਰੂ ਜੀ ਨੇ ਗੁਰਮਤਿ ਦਾ ਜਿਹੜਾ ਸਾਨੂੰ ਲ- ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਆ, ਬਹੁਤ ਵੱਡਾ ਖਜ਼ਾਨਾ ਉਹ ਉਸ ਪਵਿੱਤਰ ਪਾਉਂਟਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਜੀ ਨੇ ਉਜਾਗਰ ਕਰਕੇ ਸਾਨੂੰ ਬਖਸ਼ਿਸ਼ ਕੀਤਾ ਸੀ। ਉੱਥੇ ਵੀ ਮਹਾਨ ਕਾਰ ਸੇਵਾ ਚੱਲ ਰਹੀ ਆ। ਫਿਰ ਆਪਾਂ ਇੰਦੌਰ ਦੇ ਨਾਲ ਚੱਲੇ ਉਜੈਨ, ਜਿੱਥੇ ਬੜਾ ਵੱਡਾ ਤੀਰਥ ਆ ਹਿੰਦੂਆਂ ਦਾ, ਉੱਥੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਐਨ ਮੋਹਰਲੇ ਪਾਸੇ ਵੱਡਾ ਸਥਾਨ ਆ, ਉੱਥੇ ਵੀ ਕਾਰ ਸੇਵਾ ਚੱਲ ਰਹੀ ਹੈ ਤੇ ਕੁਝ ਕਮਰੇ ਬਣ ਵੀ ਗਏ। ਇੱਕ ਥਾਂ ਨਹੀਂ, ਸ਼ਹੀਦਾਂ ਦੇ ਸਾਡੇ ਉਹ ਮਹਾਨ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੰਮ੍ਰਿਤਸਰ। ਫਿਰ ਦੇਖ ਕੇ ਬੰਦਾ ਸੋਚਦਾ ਵੀ ਐਡਾ ਵੱਡਾ ਇਹ ਤਾਂ ਸਰਕਾਰਾਂ ਵੀ ਨਹੀਂ ਕੰਮ ਕਰ ਸਕਦੀਆਂ, ਇਹ ਗੁਰੂ ਸਾਹਿਬ ਨੇ ਇਹਨਾਂ ਕੋਲੋਂ ਸੇਵਾ ਸਤਿਗੁਰੂ ਜੀ ਲੈ ਰਹੇ ਆ।